ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ Elon ਮਾਸਕ ਦੀ ਕਹਾਣੀ। Elon ਮਾਸਕ ਦਾ ਜਨਮ 28 ਜੂਨ 1971 ਨੂੰ ਦੱਖਣ ਅਫਰੀਕਾ ਵਿੱਚ ਹੋਇਆ। ਬਚਪਨ ਤੋਂ ਹੀ Elon ਮਾਸਕ ਬਹੁਤ ਜਿਗਿਆਸੂ ਅਤੇ ਹੁਸ਼ਿਆਰ ਸਨ। ਉਹਨਾਂ ਨੂੰ ਕਿਤਾਬਾਂ ਪੜ੍ਹਨਾ, ਕੰਪਿਊਟਰ ਸਿੱਖਣਾ ਬਹੁਤ ਪਸੰਦ ਸੀ। ਸਿਰਫ 12 ਸਾਲਾਂ ਦੀ ਉਮਰ 'ਚ Elon ਮਾਸਕ ਨੇ ਆਪਣਾ ਪਹਿਲਾ ਕੰਪਿਊਟਰ ਗੇਮ ਬਲਾਸਟਰ ਬਣਾਇਆ, ਜਿਸ ਨੂੰ ਉਹਨਾਂ ਨੇ ਵੇਚ ਦਿੱਤਾ। Elon ਦਾ ਸੁਪਨਾ ਬਹੁਤ ਵੱਡਾ ਸੀ। ਉਹ ਹਮੇਸ਼ਾ ਸੋਚਦੇ ਰਹਿੰਦੇ ਸੀ ਕਿ ਦੁਨੀਆ ਕਿਵੇਂ ਬਿਹਤਰ ਬਣਾਇਆ ਜਾ ਸਕਦਾ ਹੈ। ਉਹ ਫਿਰ ਕੈਨੇਡਾ ਗਏ, ਕੈਨੇਡਾ ਤੋਂ ਅਮਰੀਕਾ, ਅਤੇ ਫਿਜ਼ਿਕਸ ਅਤੇ ਇਕੋਨੋਮਿਕਸ ਦੀ ਪੜ੍ਹਾਈ ਕੀਤੀ। ਪੜ੍ਹਾਈ ਪੂਰੀ ਕਰਨ ਦੇ ਬਾਅਦ Elon ਨੇ ਆਪਣੇ ਸੁਪਨਿਆਂ ਦੁਨੀਆ 'ਚ ਪਹਿਲਾ ਕਦਮ ਰੱਖਿਆ। ਉਹਨਾਂ ਨੇ ਆਪਣੀ ਪਹਿਲੀ ਵੱਡੀ ਕੰਪਨੀ ਜ਼ਿਪ2, ਜੋ ਔਨਲਾਈਨ ਮੈਪਿੰਗ ਅਤੇ ਬਿਜ਼ਨਸ ਗਾਈਡ ਦਾ ਕੰਮ ਕਰਦੀ ਸੀ, ਇਸ ਕੰਪਨੀ ਨੂੰ ਵੱਡੀ ਸਫਲਤਾ ਮਿਲੀ ਅਤੇ ਬਾਅਦ ਵਿੱਚ Elon ਨੇ ਇਸ ਨੂੰ ਲੱਖਾਂ ਡਾਲਰਾਂ ਵਿੱਚ ਵੇਚ ਦਿੱਤਾ। ਫਿਰ Elon ਮਾਸਕ ਨੇ X.com ਬਣਾਈ, ਜੋ ਬਾਅਦ ਵਿੱਚ ਬਦਲ ਕੇ ਪੇਪਾਲ ਬਣ ਗਈ। ਪੇਪਾਲ ਨੇ ਔਨਲਾਈਨ ਪੈਸਾ ਭੇਜਣ ਅਤੇ ਲੈਣ ਦੇ ਤਰੀਕੇ ਨੂੰ ਬਿਲਕੁਲ ਬਦਲ ਦਿੱਤਾ। ਈਬੇ ਨੇ ਪੇਪਾਲ ਨੂੰ ਖਰੀਦ ਲਿਆ ਤੇ Elon ਮਾਸਕ ਨੂੰ ਵੱਡਾ ਲਾਭ ਹੋਇਆ। ਪਰ Elon ਦਾ ਸੁਪਨਾ ਸਿਰਫ ਪੈਸਾ ਕਮਾਉਣਾ ਨਹੀਂ ਸੀ। ਉਹ ਦੁਨੀਆ ਵਿੱਚ ਬਹੁਤ ਵੱਡਾ ਬਦਲਾਅ ਲਿਆਉਣਾ ਚਾਹੁੰਦੇ ਸਨ। ਉਹਨਾਂ ਨੇ ਟੈਸਲਾ ਮੋਟਰ ਸ਼ੁਰੂ ਕੀਤੀ, ਇਲੈਕਟ੍ਰਿਕ ਕਾਰਾਂ, ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਬਣ ਗਈ। ਉਹਨਾਂ ਨੇ ਦਿਖਾਇਆ ਕਿ ਬਿਨਾਂ ਪ੍ਰਦੂਸ਼ਣ ਤੋਂ ਬਣੀਆਂ ਕਾਰਾਂ ਵੀ ਤੇਜ਼ ਅਤੇ ਸ਼ਾਨਦਾਰ ਹੋ ਸਕਦੀਆਂ ਹਨ। Elon ਨੇ ਸਪੇਸਐਕਸ ਵੀ ਬਣਾਈ। ਉਹਨਾਂ ਦਾ ਸੁਪਨਾ ਸੀ ਕਿ ਇਨਸਾਨ ਮੰਗਲ ਗ੍ਰਹਿ ਤੱਕ ਜਾ ਸਕੇ। ਪਹਿਲਾਂ ਕਈ ਵਾਰੀ ਉਹਨਾਂ ਦੇ ਰਾਕਟ ਫੇਲ ਹੋਏ, ਪਰ Elon ਨੇ ਹਾਰ ਨਹੀਂ ਮੰਨੀ। ਉਹ ਕਹਿੰਦੇ ਸਨ, ਜੇ ਤੁਸੀਂ ਕਦੇ ਨਾਕਾਮ ਨਹੀਂ ਹੋ ਰਹੇ, ਤਾਂ ਤੁਸੀਂ ਵੱਡੇ ਇਨੋਵੇਸ਼ਨ ਨਹੀਂ ਕਰ ਰਹੇ। Elon ਮਾਸਕ ਨੇ ਸੂਰਜੀ ਊਰਜਾ, ਬੈਟਰੀ ਅਤੇ ਹਾਈਟੈਕ ਟੈਕਨੋਲੋਜੀ ਵਿੱਚ ਵੀ ਕੰਮ ਕੀਤਾ। ਉਹਨਾਂ ਨੇ ਸੋਲਰ ਸਿਟੀ ਬਣਾਈ, ਤਾਂ ਜੋ ਲੋਕਾਂ ਨੂੰ ਸਾਫ਼ ਊਰਜਾ ਮਿਲ ਸਕੇ। Elon ਹਮੇਸ਼ਾ ਵੱਡੇ ਸੁਪਨੇ ਦੇਖਦੇ ਹਨ ਅਤੇ ਰਿਸਕ ਲੈਣ ਤੋਂ ਨਹੀਂ ਡਰਦੇ। ਅੱਜ Elon ਮਾਸਕ ਦੁਨੀਆ ਦੇ ਸਭ ਤੋਂ ਵੱਡੇ ਇਨੋਵੇਟਿਵ ਅਤੇ ਪ੍ਰਭਾਵਸ਼ਾਲੀ ਉਦਯੋਗਪਤੀਆਂ ਵਿੱਚ ਇੱਕ ਹਨ। ਉਹਨਾਂ ਨੇ ਦਿਖਾਇਆ ਕਿ ਜੋ ਤੁਹਾਡਾ ਵੱਡਾ ਸੁਪਨਾ ਅਤੇ ਹਿੰਮਤ ਹੈ, ਤਾਂ ਅਸੰਭਵ ਕੁਝ ਵੀ ਨਹੀਂ। ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਆਪਾਂ ਤੁਹਾਡੇ ਲਈ ਰੋਜ਼ ਆਇਆ ਕਰਾਂਗੇ। ਵੀਡੀਓ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।